ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਫੇਸਬੁੱਕ ਪੇਜ ਉੱਤੇ ਲਾਈਵ ਦੇ ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਿਓਰ ਪਟਿਆਲਾ ਸ਼ਾਹੀ ਪੱਗ ਦੀ। ਤੇ ਇਸ ਪੱਗ ਦੀ ਲੈਂਥ ਹੈਗੀ ਉਹ ਸਾਢੇ ਸੱਤ ਮੀਟਰ ਆ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਹੁਣ ਜਿਹੜਾ ਆਪਾਂ ਇਸ ਲੜ ਦਾ ਪੱਗ ਦਾ ਪਹਿਲਾ ਲੜ ਲਗਾਉਣਾ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚ ਲਿਆਉਣਾ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚ ਲਿਆਉਣ ਤੋਂ ਬਾਅਦ ਦੋਨੇ ਪੱਲੇ ਬਰਾਬਰ ਕਰਕੇ ਤੇ ਫਰੰਟ ਦੇ ਉੱਤੋਂ ਲੜ ਨੂੰ ਇੱਕ ਵਾਰ ਫੋਲਡ ਕਰਕੇ ਤੇ ਲੜ ਨੂੰ ਜਿਹੜਾ ਬੈਕ ਤੱਕ ਸਾਫ਼ ਕਰਕੇ ਆਪਾਂ ਜਿਹੜਾ ਲਗਾ ਦੇਣਾ ਜੀ। ਹੁਣ ਜਿਹੜਾ ਆਪਾਂ ਦੂਸਰਾ ਲੜ ਲਗਾਇਆ, ਦੂਸਰੇ ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕੀਤਾ ਤੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ ਤੇ ਫਰੰਟ ਦੇ ਉੱਤੋਂ ਰੱਖ ਕੇ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰ ਦੇਣਾ ਜੀ। ਇਸ ਲੜ ਤੇ ਜਿਹੜਾ ਆਪਣਾ ਫਾਸਲਾ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਤੀਸਰੇ ਲੜ ਨੂੰ ਵੀ ਉਸੇ ਤਰ੍ਹਾਂ ਹੀ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਣਾ। ਤੇ ਜਿਹੜਾ ਹੁਣ ਆਪਣਾ ਤੀਸਰਾ ਲੜ ਆ, ਇਸ ਲੜ ਦਾ ਵੀ ਜਿਹੜਾ ਆਪਣਾ ਫਾਸਲਾ ਉਹ ਜਿਹੜਾ ਆਪਾਂ ਸੈੱਟ ਕਰਨਾ। ਤੇ ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ ਆਪਾਂ ਸੈੱਟ ਕਰਨਾ ਜੀ। ਤੇ ਹੁਣ ਜਿਹੜਾ ਆਪਾਂ ਚੌਥਾ ਲੜ ਲਗਾਉਣਾ, ਚੌਥੇ ਲੜ ਨੂੰ ਬੈਕ ਤੋਂ ਪਿੰਚ ਕਰਕੇ ਇਸ ਲੜ ਨੂੰ ਜਿਹੜਾ ਅੱਖ ਤੱਕ ਖਿੱਚਣਾ। ਅੱਖ ਤੱਕ ਲੜ ਨੂੰ ਖਿੱਚਣ ਤੋਂ ਬਾਅਦ ਜਿਹੜਾ ਲੜ ਨੂੰ ਉੱਪਰੋਂ ਫੋਲਡ ਕਰਕੇ ਤੇ ਇਸ ਲੜ ਨੂੰ ਵੀ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਨਾ, ਲੜ ਨੂੰ ਹਲਕਾ ਜਿਹਾ ਖਿੱਚਣਾ। ਉਸ ਤੋਂ ਬਾਅਦ ਲੜ ਨੂੰ ਜਿਹੜਾ ਤੁਸੀਂ ਉੱਪਰੋਂ ਫੋਲਡ ਕਰਕੇ ਤੇ ਜਿਹੜਾ ਫਰੰਟ ਦੇ ਉੱਤੋਂ ਲੜ ਨੂੰ ਡਬਲ ਫੋਲਡ ਕਰਨਾ। ਤੇ ਹੁਣ ਇਸ ਲੜ ਦੇ ਉੱਤੇ ਹੱਥ ਫੇਰ ਕੇ ਜਿਹੜਾ ਇਸ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਜੀ। ਹੁਣ ਇਸ ਲੜ ਦੇ ਵਿੱਚ ਬਾਜ ਫੇਰ ਕੇ ਇਸ ਲੜ ਦੇ ਜਿਹੜੀ ਆਪਾਂ ਫਾਸਲਾ ਸੈੱਟ ਕਰ ਲਵਾਂਗੇ।
ਜੇਕਰ ਤੁਹਾਨੂੰ ਇਹ ਜਿਹੜਾ ਲਾਈਵ ਹੈ ਵਧੀਆ ਲੱਗਦਾ ਤਾਂ ਇਸ ਲਾਈਵ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਤੁਸੀਂ ਨੇ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਹੁਣ ਜਿਹੜਾ ਆਪਾਂ ਪੰਜਵਾਂ ਲੜ ਲਗਾਉਣਾ, ਪੰਜਵੇਂ ਲੜ ਨੂੰ ਉੱਪਰੋਂ ਫੋਲਡ ਕਰਕੇ ਜਿਹੜਾ ਇਸਦਾ ਵਾਧੂ ਕੱਪੜਾ ਹੋਊਗਾ ਫਰੰਟ ਦੇ ਉੱਤੋਂ, ਉਸ ਕੱਪੜੇ ਨੂੰ ਜਿਹੜਾ ਆਪਾਂ ਅੰਦਰ ਫੋਲਡ ਕਰ ਦੇਣਾ ਤੇ ਫਰੰਟ ਦੇ ਉੱਤੋਂ ਲੜ ਨੂੰ ਰੱਖ ਕੇ ਇਸ ਲੜ ਨੂੰ ਵੀ ਡਬਲ ਫੋਲਡ ਕਰਕੇ ਤੇ ਹਲਕੀ ਜਿਹੜੀ ਆਪਣੇ ਮੂਹਰੋਂ ਨੋਕ ਆ ਆਪਾਂ ਦੱਬ ਲੈਣੀ ਆ। ਇਸ ਲੜ ਨੂੰ ਜਿਹੜਾ ਆਪਾਂ ਸਾਫ਼ ਕਰਕੇ ਇਸ ਲੜ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰਕੇ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਣਾ। ਜਿਹੜਾ ਇਸ ਲੜ ਦੇ ਉੱਪਰ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਸ ਉੱਪਰੋਂ ਜਿਹੜਾ ਲੜ ਨੂੰ ਸਾਫ਼ ਕਰ ਲਵਾਂਗੇ। ਜਿਹੜਾ ਹੁਣ ਚੰਗੀ ਤਰ੍ਹਾਂ ਇਸ ਪੱਗ ਦੀ ਜਿਹੜੀ ਸੈਟਿੰਗ ਆ ਆਪਾਂ ਹੁਣ ਨਾਲ ਜਿਹੜੀ ਕਰ ਲੈਣੀ ਆ। ਜਿਹੜੇ ਆਪਣੇ ਪੇਚ ਹੋਣਗੇ, ਉਹਨਾਂ ਪੇਚਾਂ ਨੂੰ ਵੀ ਆਪਾਂ ਸੈੱਟ ਕਰਨਾ ਜੀ। ਹੁਣ ਜਿਹੜਾ ਤੁਸੀਂ ਨੇ ਛੇਵਾਂ ਲੜ ਲਗਾਉਣਾ, ਜਿੱਥੋਂ ਆਪਾਂ ਪੰਜਵਾਂ ਲੜ ਲਗਾਇਆ ਸੀਗਾ ਉਸ ਤੋਂ ਥੋੜ੍ਹਾ ਥੱਲੇ ਰੱਖ ਕੇ ਜਿਹੜਾ ਆਪਾਂ ਇਸ ਲੜ ਨੂੰ ਲਗਾਵਾਂਗੇ। ਅੱਖ ਤੱਕ ਲੜ ਨੂੰ ਖਿੱਚ ਕੇ ਉਸ ਤੋਂ ਬਾਅਦ ਇਸ ਲੜ ਦੇ ਦਾ ਜਿਹੜਾ ਆਪਣਾ ਕੱਪੜਾ ਹੋਊਗਾ, ਉਸ ਕੱਪੜੇ ਨੂੰ ਆਪਾਂ ਅੰਦਰ ਫੋਲਡ ਕਰ ਦੇਣਾ ਤੇ ਫਰੰਟ ਦੇ ਉੱਤੋਂ ਲੜ ਨੂੰ ਡਬਲ ਫੋਲਡ ਕਰਨਾ ਜੀ। ਚੰਗੀ ਤਰ੍ਹਾਂ ਜਿਹੜਾ ਇਸ ਲੜ ਨੂੰ ਵੀ ਆਪਾਂ ਹੁਣ ਸਾਫ਼ ਕਰਨਾ। ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਦਾ ਵੀ ਆਪਣਾ ਜਿਹੜਾ ਫਾਸਲਾ ਹੋਊਗਾ, ਉਸ ਫਾਸਲੇ ਨੂੰ ਆਪਾਂ ਸੈੱਟ ਕਰਨਾ। ਫਾਸਲੇ ਨੂੰ ਸੈੱਟ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਸੈੱਟ ਕਰਕੇ ਆਪਾਂ ਜਿਹੜਾ ਲਗਾ ਦੇਣਾ ਜੀ। ਤੇ ਹੁਣ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਇਸ ਲੜ ਦੇ ਉੱਪਰ ਵੀ ਜਿਹੜਾ ਆਪਾਂ ਬਾਜ ਫੇਰ ਲਵਾਂਗੇ। ਚੰਗੀ ਤਰ੍ਹਾਂ ਜਿਹੜਾ ਆਪਾਂ ਜਿਹੜਾ ਇਸ ਲੜ ਜਿਹੜਾ ਆਪਾਂ ਫਰੰਟ ਦੇ ਉੱਤੇ ਬਾਜ ਫੇਰ ਕੇ ਆਪਣਾ ਇਸ ਲੜ ਦਾ ਫਾਸਲਾ ਆਪਾਂ ਸੈੱਟ ਕਰ ਲੈਣਾ। ਤੇ ਹੁਣ ਜਿਹੜਾ ਆਪਾਂ ਕਲਗੀ ਲੜ ਦੇ ਲਈ ਪੱਗ ਪਿੰਨ ਲਗਾਵਾਂਗੇ, ਜਿੱਥੋਂ ਆਪਾਂ ਛੇਵਾਂ ਲੜ ਫੋਲਡ ਕੀਤਾ ਸੀ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪਿੰਨ ਲਗਾਵਾਂਗੇ ਜੀ।
ਉਸ ਤੋਂ ਜਿਹੜਾ ਹੁਣ ਆਪਾਂ ਕਲਗੀ ਲੜ ਲਗਾਉਣਾ। ਕਲਗੀ ਲੜ ਦੀ ਪੂਣੀ ਨੂੰ ਜਿਹੜਾ ਤੁਸੀਂ ਨੇ ਖੋਲ੍ਹ ਲੈਣਾ, ਉਸਦਾ ਉੱਪਰਲਾ ਪੱਲਾ ਜਿਹੜਾ ਉਹ ਤੁਸੀਂ ਨੇ ਥੱਲੇ ਨੂੰ ਫੋਲਡ ਕਰਨਾ, ਤੇ ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਤੁਸੀਂ ਜਿਹੜਾ ਉੱਪਰ ਨੂੰ ਫੋਲਡ ਕਰਨਾ। ਤੇ ਉਸ ਤੋਂ ਬਾਅਦ ਇਸ ਲੜ ਨੂੰ ਜਿਹੜਾ ਅੱਖ ਤੱਕ ਖਿੱਚ ਲੈਣਾ। ਅੱਖ ਤੱਕ ਖਿੱਚਣ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਜਿਹੜੇ ਆਪਣੇ ਇਸ ਲੜ ਦੇ ਉੱਤੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਵਲ ਦੇ ਨਾਲ ਕੱਢ ਦੇਣਾ ਜੀ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਪੱਗ ਪੈਨ ਥੱਲੇ 'ਚ ਹੀ ਲਿਆਵਾਂਗੇ। ਪੱਗ ਪੈਨ ਥੱਲੇ 'ਚ ਲਿਆਉਣ ਤੋਂ ਬਾਅਦ ਲੜ ਨੂੰ ਜਿਹੜਾ ਫਰੰਟ ਵੱਲ ਨੂੰ ਘੁਮਾ ਦੇਣਾ ਜੀ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਲੜ ਦੀ ਹਲਕਾ ਜਿਹੜਾ ਇਸ ਲੜ ਨੂੰ ਖੋਲ੍ਹ ਕੇ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਆਪਾਂ ਛੇਵੇਂ ਲੜ ਥੱਲੇ ਦੱਬ ਦੇਣਾ ਜੀ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਹੁਣ ਜਿਹੜੀ ਆਪਣੀ ਪੱਗ ਦੀ ਸੈਟਿੰਗ ਆ ਬਾਕੀ ਉਹ ਜਿਹੜੀ ਆਪਾਂ ਕਰ ਲੈਣੀ ਆ। ਤੇ ਜਿਹੜਾ ਹੁਣ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਖਿੱਚਣਾ। ਉਸ ਲੜ ਨੂੰ ਖਿੱਚਣ ਤੋਂ ਬਾਅਦ ਪੂਰੇ ਸਿਰ ਦੇ ਉੱਤੇ ਖਿਲਾਰ ਦੇਣਾ ਜੀ। ਪੂਰੇ ਸਿਰ ਉੱਤੇ ਲੜ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਕੱਪੜੇ ਨੂੰ ਚੰਗੀ ਤਰ੍ਹਾਂ ਦੇ ਕੇ ਤੇ ਮੂੰਹ ਵਾਲੇ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਬੈਕ ਤੇ ਦੱਬ ਦੇਣਾ। ਜੇਕਰ ਤੁਹਾਨੂੰ ਸਾਡਾ ਲਾਈਵ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।